ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ ਨੂੰ Rakhdi ਦੀਆਂ ਲੱਖ ਲੱਖ ਮੁਬਾਰਕਾਂ ਜੀ। ਮਾਲਕ ਚੜ੍ਹਦੀ ਕਲਾ ਤੇ ਰੱਖੇ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ ਨੂੰ। ਆਪਣੀ ਭੈਣ ਨੇ ਵੀ ਆਪਾਂ ਨੂੰ 2-3 ਦਿਨ ਪਹਿਲਾਂ Rakhdi, Rakhdi ਦੇ ਨਾਲ ਖਾਣ ਵਾਲਾ ਮਿੱਠਾ ਤੇ Rakhdi ਦੇ ਤਿਉਹਾਰ ਤੇ ਇੱਕ ਬੁੱਕ ਭੇਜੀ ਹੈ ਗਿਫਟ। ਤੇ ਆਪਾਂ ਦੇਖਦੇ ਹਾਂ, ਓਪਨ ਕਰਦੇ ਹਾਂ ਇਹਨੂੰ ਤੇ ਕੀ ਨਿਕਲਦਾ ਵਿੱਚੋਂ। ਇਸ ਤੋਂ ਪਹਿਲਾਂ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ Rakhdi ਦੀਆਂ ਲੱਖ ਲੱਖ ਮੁਬਾਰਕਾਂ ਜੀ। ਮਹਾਰਾਜ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਹੁਣ ਆਪਾਂ ਕਰਨ ਲੱਗੇ ਹਾਂ ਓਪਨ ਇਹਨੂੰ। ਪਹਿਲਾਂ ਕਰਦੇ ਹਾਂ ਬਾਕਸ ਆਪਾਂ ਓਪਨ ਆਹ, ਤੇ ਇਹਦੇ ਵਿੱਚ ਦੇਖਦੇ ਹਾਂ ਵੀ Rakhdi ਹੈ ਜਾਂ ਮਿੱਠਾ ਖਾਣ ਵਾਲਾ ਹੈ, ਕੀ ਭੇਜਿਆ ਹੈ ਭੈਣ ਨੇ। ਤੇ ਭੈਣ ਜਿਹੜੀ ਹੈ ਕੀ ਹੈ, ਮੇਰੀ ਸੁਨੀਤਾ ਭੈਣ ਹੈ, ਜਿਹੜੀ ਹਰ ਸਾਲ ਹੀ ਮੈਨੂੰ Rakhdi ਤੇ ਗਿਫਟ ਤੇ Rakhdi ਭੇਜਦੇ ਹੀ ਭੇਜਦੇ ਨੇ। ਲਓ ਜੀ, ਇਹਦੇ ਵਿੱਚ ਆਪਾਂ ਗਿਫਟ ਕਰਿਆ ਓਪਨ ਤੇ ਇਹਦੇ ਵਿੱਚ ਆਈ ਹੈ ਜੀ ਇੱਕ ਛੋਟੀ ਜਿਹੀ ਟੋਕਰੀ ਤੇ ਨਾਲ ਖਾਣ ਵਾਲਾ ਮਿੱਠੀਆਂ ਮਿੱਠੀਆਂ ਚਾਕਲੇਟਾਂ ਤੇ ਸਵੀਟਸ। ਲਓ ਜੀ, ਹੁਣ ਆਪਾਂ ਓਪਨ ਕਰਦੇ ਹਾਂ ਦੂਜਾ। ਇਹਦੇ ਵਿੱਚ ਸਾਰਾ ਸਮਾਨ ਹੋਊਗਾ Rakhdi ਦਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ। Rakhdi ਦਾ ਸਾਰਾ ਸਮਾਨ, Rakhdi ਤੇ ਥਾਲੀ, ਸਾਰਾ ਉਹ ਸਿਸਟਮ ਹੋਊਗਾ। ਇਹ ਓਪਨ ਹੋਊਗਾ ਕਿੱਧਰੋਂ? ਕਿੱਧਰੋਂ? ਸ਼ਾਇਦ ਮੈਨੂੰ ਤਾਂ ਲੱਗਦਾ ਵੀ
ਸਾਰੇ ਬੰਦ ਹੋਏ ਪਏ ਆ।
ਬੰਦ ਹੈ ਨਾ, ਇੱਧਰੋਂ ਹੀ ਲੱਗਦਾ ਮੈਨੂੰ ਵੀ। ਚਲੋ ਆਪਾਂ ਕਰਦੇ ਹਾਂ ਓਪਨ। ਇਹ ਆ ਰਿਹਾ। ਜ਼ਰੂਰੀ ਨਹੀਂ ਹੁੰਦਾ ਕਿ ਰਿਸ਼ਤਾ ਤੁਹਾਡਾ ਖੂਨ ਦਾ ਹੀ ਹੋਵੇ, ਰਿਸ਼ਤਾ ਮੋਹ ਤੇ ਪਿਆਰ ਦਾ ਵੀ ਬੜਾ ਡੂੰਘਾ ਰਿਸ਼ਤਾ ਹੈ, ਜਿਹੜਾ ਕਿ ਮੇਰਾ ਤੇ ਮੇਰੀ ਭੈਣ ਸੁਨੀਤਾ ਦਾ ਹੈ। ਸੁਨੀਤਾ ਭੈਣ ਨੇ ਅੱਜ ਤੱਕ ਮੇਰੇ ਤੋਂ ਕਦੇ ਕੁਛ ਨਹੀਂ, ਮੈਂ ਕਹਿੰਦਾ ਵੀ ਜੇ ਕੋਈ ਮੈਂ ਮਰਜ਼ੀ ਨਾਲ ਪ੍ਰਸ਼ਾਦ ਭੇਜਤਾ ਜਾਂ ਕੁਛ ਭੇਜਤਾ, ਮਾੜਾ ਮੋਟਾ ਚੀਜ਼ ਤਾਂ ਭੇਜਤੀ ਆ, ਨਹੀਂ ਉਹਨੂੰ ਮੈਂ ਕੁਛ ਨਹੀਂ ਭੇਜਿਆ। ਤੇ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਕਿ ਇਸ ਵਾਰ ਆਪਾਂ ਭੈਣ ਨੂੰ ਕੀ ਗਿਫਟ ਭੇਜੀਏ, ਹੈਂ? ਸਾਰੇ ਜਣੇ ਦੱਸਿਓ ਵੀ ਆਪਾਂ ਗਿਫਟ ਭੇਜਣਾ ਭੈਣ ਨੂੰ, ਕੀ ਭੇਜੀਏ। ਲਓ ਜੀ, ਇਹਦੇ ਵਿੱਚ ਇੱਕ ਪੈਕਿੰਗ ਹੋਰ ਪੈਕਿੰਗ ਹੈ, ਪੈਕਿੰਗ ਦੇ ਵਿੱਚ ਹੋਰ ਪੈਕਿੰਗ ਹੈ। ਤੇ ਆਪਾਂ ਹੁਣ ਇਸ ਪੈਕਿੰਗ ਨੂੰ ਵੀ ਓਪਨ ਕਰਾਂਗੇ। ਲਓ ਜੀ, ਇਹਦੇ ਵਿੱਚ ਟੇਪਾਂ ਟੂਪਾਂ ਚੰਗੀਆਂ ਲੱਗੀਆਂ ਹੋਈਆਂ ਬਈ, ਹਨਾ? ਲੈ, ਓਪਨ ਕਰਦੇ ਹਾਂ ਆਪਾਂ ਇੱਥੋਂ। ਕੱਟੀ ਗਈ ਟੇਪ ਵੀ।
ਤੂੰ ਵੀ ਕੱਟਿਆ ਨਹੀਂ।
ਹਾਂ।
ਅਰੇ ਵਾਹ ਜੀ ਵਾਹ, ਇਹ ਗਿਫਟ ਭੇਜਿਆ ਭੈਣ ਨੇ, ਕੱਪ ਹੈਂ, ਤੇ ਬੜਾ ਹੀ ਸੁੰਦਰ ਕੱਪ ਹੈਗਾ ਇਹ, ਸੋਹਣਾ ਕੱਪ।
ਛੱਲਾ। ਛੱਲਾ।
ਤੇ ਆਹ ਭੇਜੀ ਹੈ ਭੈਣ ਨੇ Rakhdi, ਜਿਹੜੀ ਕਿ ਇਹ ਮਾਨਤ ਬੰਨੂਗੀ ਮੇਰੇ।
Rakhdi.
ਤੇ ਇਹ ਜਿਹੜਾ ਉਹ ਹੈ ਚੌਲ ਤੇ
ਆ ਕਾਪੀ। ਕਾਪੀ। ਤਿਲਕ।
ਟਿੱਕਾ ਲਾਉਣ ਵਾਲਾ ਸੰਧੂਰ ਤੇ ਬੈਸਟ ਬ੍ਰਦਰ ਈਅਰ ਦਾ ਛੱਲਾ ਹੈ।
ਅੱਛਾ ਲੈ। ਆ ਬੁੱਕ ਭੇਜੀ ਹੈ।
ਆ ਬੁੱਕ ਭੇਜੀ ਹੈ, Happy Raksha Bandhan dear brother, on this Raksha Bandhan I wish to say that you are the best brother and you mean to me the whole world. Thank you, thank you ਭੈਣ ਜੀ, thank you. ਸ਼ੁਕਰ ਸ਼ੁਕਰ ਸ਼ੁਕਰ, ਮਾਲਕ ਦਾ ਸ਼ੁਕਰ। ਤੇ ਇਹਦੇ ਨਾਲ ਹੀ ਜਿਹੜਾ ਆਹ ਆਇਆ ਨਾ ਕੱਪ ਆਇਆ, ਇਹਨੂੰ ਰੱਖਣ ਵਾਸਤੇ ਆਇਆ। ਆਹਾ ਵਾਹ ਜੀ ਵਾਹ, thank you, thank you ਭੈਣ ਸੋ ਮੱਚ। ਤੁਹਾਡਾ ਇੰਨਾ ਪਿਆਰ ਤੇ ਸਤਿਕਾਰ ਤੁਹਾਡਾ ਬਹੁਤ ਬਹੁਤ ਜ਼ਿਆਦੇ ਹੈ। ਤੇ ਤੁਸੀਂ ਮੇਰੇ ਤੋਂ ਕਦੇ ਕੁਝ ਵੀ ਨਹੀਂ ਲਿਆ, ਮੈਨੂੰ ਦਿੰਦੇ ਹੀ ਦਿੰਦੇ ਹੋ ਇੱਕ ਮਾਂ ਵਾਂਗੂ, ਹੈਂ, ਦੇਈ ਜਾਂਦੇ ਹੋ ਮੈਨੂੰ, ਮੇਰੇ ਤੋਂ ਲੈਂਦੇ ਕੁਝ ਵੀ ਨਹੀਂ। ਐਤਕੀ ਦੱਸਣਾ ਵੀ ਸਾਰਿਆਂ ਨੇ ਦੱਸਣਾ, ਤੁਹਾਨੂੰ ਸਾਰਿਆਂ ਨੂੰ ਗਿਫਟ ਕਿਵੇਂ ਲੱਗਿਆ ਦੱਸਣਾ, ਤੇ ਉਦੋਂ ਬਾਅਦ ਤੁਸੀਂ ਇਹ ਗੱਲ ਜ਼ਰੂਰ ਦੱਸਣੀ ਹੈ ਕਿ ਆਪਾਂ ਭੈਣ ਨੂੰ ਗਿਫਟ ਕੀ ਭੇਜਣਾ ਹੈ। ਤੇ ਭੈਣ ਹੈਗੇ ਆ ਮੇਰੇ ਤੋਂ ਵੱਡੇ, ਮਾਵਾਂ ਵਰਗੇ ਭੈਣ ਆ ਮੇਰੇ, ਤੁਸੀਂ ਦੱਸਣੀ ਉਸ ਹਿਸਾਬ ਨਾਲ ਵੀ ਆਪਾਂ ਕੀ ਭੇਜੀਏ, ਠੀਕ ਹੈ।
ਵਧੀਆ।
ਤੇ ਇਹਨੂੰ ਆਪਾਂ ਅਨਬਾਕਸ ਕਰਦੇ ਹਾਂ ਤੇ
मैं चला जाता हूँ धमाका करूँ।
ਇਹਦੇ ਵਿੱਚੋਂ ਆਪਾਂ ਨੂੰ ਇਹ ਚੀਜ਼ ਹੈ ਬੈਸਟ ਬ੍ਰਦਰ ਦਾ।
हाँ। आ जा।
ਅੱਛਾ ਇਹ ਹੈ, ਇਹ ਉਹ ਹੈ ਬੇਟਾ, ਕੱਪ ਰੱਖਣ ਵਾਲਾ ਨਹੀਂਗਾ, ਇਹ ਐਂ ਕਰਕੇ
हाँ, ਖਿਡੌਣਾ ਲੈ।
ਇੱਥੇ ਰੱਖਣ ਵਾਲਾ ਹੈ। ਬੈਸਟ ਬ్రో, ਮੁੱਛ ਦਾ ਟੈਗ ਬਣਿਆ ਹੋਇਆ ਨਾਲ ਹੀ। ਵਾਹ ਜੀ ਵਾਹ, thank you, thank you. ਸ਼ੁਕਰ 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 ਮੇਰੀ ਭੈਣ ਦਾ ਸ਼ੁਕਰ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਮੇਰੀ ਭੈਣ ਨੂੰ, ਦੁਨੀਆ ਦੀਆਂ ਸਾਰੀਆਂ ਭੈਣਾਂ ਤੇ ਸਾਰਿਆਂ ਭਰਾਵਾਂ ਨੂੰ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ। ਹੁਣ ਆਪਾਂ ਦੇਖਦੇ ਹਾਂ ਕਿ ਆਪਣੇ ਕੋਲੇ ਜਿਹੜੀ ਬੁੱਕ ਆਈ ਹੈ, ਬੁੱਕ ਕਿਹੜੀ ਆਈ ਹੈ, ਗੈਸ ਕਰਦੇ ਹਾਂ ਆਪਾਂ ਬੁੱਕ ਕੌਣ ਆਈ ਹੈ। ਸਭ ਤੋਂ ਪਹਿਲਾਂ ਬੁੱਕ ਨੂੰ ਅਨਬਾਕਸ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਸਾਰੀਆਂ ਭੈਣਾਂ, ਸਾਰੀਆਂ ਹੀ ਭੈਣਾਂ ਆਪਣੇ ਸਾਰਿਆਂ ਭਰਾਵਾਂ ਨੂੰ ਕਿਤਾਬ ਜ਼ਰੂਰ ਭੇਂਟ ਕਰਿਆ ਕਰੋ। ਕਿਸੇ ਵੀ ਪ੍ਰੋਗਰਾਮ ਤੇ, ਚਾਹੇ Rakhdi ਤੇ, ਚਾਹੇ ਕੁਛ ਵੀ ਹੈ, ਕਿਤਾਬ ਭੇਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਹੈ ਜਿਹੜੀ ਕਿ ਆਪਣੇ ਲਓ ਜੀ, ਇਹ ਹਿੰਦੀ 'ਚ ਹੈ ਤੇ ਆਪਾਂ ਨੂੰ ਭੈਣ ਨੇ ਕਿਤਾਬ ਭੇਜੀ ਹੈ ਆਹ ਵਾਲੀ। ਸ਼ੁਕਰੀਆ ਭੈਣ ਜੀ ਤੁਹਾਡਾ। ਇਹ ਸਟਾਰਟ ਕਰਾਂਗੇ ਆਪਾਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਕਿ Rakhdi ਦਾ ਤਿਉਹਾਰ ਹੈ ਤੇ ਇਹਨੂੰ ਆਪਾਂ ਓਪਨ ਕਰਕੇ ਪੈਨ ਕੋਈ ਨਹੀਂ ਲਾ, ਇੱਕ ਮਿੰਟ, ਇੱਕ ਮਿੰਟ, ਆਰਾਮਦਾਰੀ ਨਾਲ ਕੱਢ ਬੇਟਾ।
ਓਹੋ, ਪੈਨ ਲੱਗੀ ਪਈ।
ਤੇ ਇਹ ਆਪਣੀ ਜਿਹੜੀ ਗੁੜੀਆ ਹੈ ਛੋਟੀ ਸਾਡੀ ਗੁੱਡੋ, ਇਹ Rakhdi ਜਿਹੜੀ ਭੂਆ ਨੇ Rakhdi ਭੇਜੀ ਹੈ ਉਹ ਮਾਂਤ ਮੇਰੇ ਬੰਨ ਦੂਗੀ ਹੈਂ। ਤੇ ਆ ਜਿਹੜਾ ਛੱਲਾ ਹੈ ਇਹ ਆਪਾਂ ਪਾਵਾਂਗੇ ਬਾਈਕ ਦੀ ਚਾਬੀ ਵਿੱਚ, ਠੀਕ ਹੈ। ਤੇ ਆਹ ਵੀ ਆਪਾਂ ਓਪਨ ਕਰੀਏ ਚਾਕਲੇਟਸ ਵਗੈਰਾ, ਹਨਾ। ਇਹਦੇ ਵਿੱਚ ਆਇਆ ਜੀ ਚਾਕਲੇਟ 5 ਸਟਾਰ, 2 ਕਿਟ ਕੈਟ,
ਇਹ ਤਾਂ ਸਾਰੀ ਟੋਫੀ
ਇੱਕ ਆ ਕਿਹੜੀ ਆ ਪਾਰਕ ਤੇ ਪਿਰਕ ਟੌਫੀਆਂ ਤੇ ਡੈਰੀ ਮਿਲਕ ਦੇ 3 ਤੇ ਪਲੇਟ ਤੇ 5 ਚਾਕਲੇਟ ਟੌਫੀ, ਠੀਕ ਹੈ।
ਟੋਫੀਆਂ ਔਰ ਪਲੇਟ ਐਲੀ।
ਇਹ ਆਇਆ ਸਾਡੇ ਕੋਲੇ ਸਮਾਨਾ। ਲੈ ਬੇਟਾ ਹੁਣ ਤੂੰ ਹੈ ਨਾ,
ਇਹ ਇਹ ਪਾਣੀ ਪਾਣੀ।
ਇਹ ਮੇਰੀ ਕੌਫੀ ਵਾਲਾ ਕੱਪ ਆ ਗਿਆ, ਬੈਸਟ ਬਰੋ ਦਾ ਹੈ।
ਤੁਹਾਡਾ ਚੀਨੀ ਵਾਲਾ ਕੱਪ ਹੁਣ ਮੇਰਾ।
Thank you, thank you sister ਜੀ। ਲੈ ਪੁੱਤਰ, ਲਓ ਜੀ, ਹੁਣ ਤੁਸੀਂ ਆਪਣਾ ਮੇਰੇ Rakhdi ਬੰਨੋ।
ਕਿੱਥੇ ਪਈ?
ਆ ਪਈ।
ਆ ਪਈ। ਇਹ ਬੰਦਾ ਸਾਡਾ ਖਤਰਨਾਕ ਹੋ ਜਾਂਦਾ, ਵਧੀਆ ਬੰਨਦੇ ਹੈ। ਦੂਜੀ ਗੰਢ ਦੇ ਦੇ ਜਿਹੜੀ ਖੁੱਲੇ ਨਾ, ਡਬਲ ਦੇ ਦੇ। ਉੱਥੇ ਦੇਖ, ਉੱਥੇ ਲੱਗ ਹੁੰਦੀ ਬੇਟਾ, ਐਵੇਂ ਨਹੀਂ ਘੁੱਟ ਕੇ ਬੰਨਣੀ ਸੀ, ਖੁੱਲ ਗਈ ਏ। ਚੱਲ ਠੀਕ ਹੈ, ਵੱਜ ਗਈ ਹਨਾ। ਚੱਲ ਆਪਾਂ ਬਾਅਦ ਚ ਕਰ ਲਾਂਗੇ ਸਹੀ। ਤੇ ਹੁਣ ਮੈਨੂੰ ਚਾਕਲੇਟ ਖਿਲਾਓ, ਮਿੱਠੀ ਮਿੱਠੀ ਚਾਕਲੇਟ ਖਵਾਓ। ਐ ਕਾਗਜ਼ ਖਵਾ ਦੇਗੀ ਕਿ ਮੈਨੂੰ ਨਾਲ ਹੀ। ਸ਼ੁਕਰ ਸ਼ੁਕਰ ਮੇਰੇ ਮਾਲਕ ਦਾ ਸ਼ੁਕਰ ਹੈ। ਮੇਰੀ ਭੈਣ ਚੜ੍ਹਦੀ ਕਲਾ 'ਚ ਰਵੇ, ਦੁਨੀਆ ਦੀਆਂ ਸਾਰੀਆਂ ਹੀ ਭੈਣਾਂ ਚੜ੍ਹਦੀ ਕਲਾ 'ਚ ਰਹਿਣ, ਭੈਣ ਤੇ ਭਰਾਵਾਂ ਦਾ ਇਦਾਂ ਹੀ ਪਿਆਰ ਬਣਿਆ ਰਵੇ, ਇਹ ਮੇਰੀ ਦੁਆ ਹੈ। ਸਤਿ ਸ੍ਰੀ ਅਕਾਲ ਜੀ।